ਉਹ ਕਹਿੰਦਾ ਸੀ ਸਿਆਲਾਂ 'ਚ ਵੀ ਕੰਮ ਕੀਤਾ ਰੋਜਰ ਨਾਲ, ਬਿੱਲ ਨਾਲ ਵੀ, ਇੰਨੇ ਇੰਨੀ ਠੰਡ 'ਚ ਨਾ ਹੱਥਾਂ 'ਚ ਬਲੱਡ ਆ ਜਾਂਦਾ ਸੀ ਹੋਰ ਹਨਾ। ਕਿਸੇ ਦਾ ਉੱਥੇ ਜਾਨ ਤੇ ਬਣੀ ਪਈ ਆ, ਇੰਨਾ ਇੰਨਾ ਚਿਰ ਹੋ ਗਿਆ ਸੀ, ਵਰਕ ਪਰਮਿਟ ਉਹਨਾਂ ਦੇ ਐਕਸਪਾਇਰ ਹੋਣ ਵਾਲੇ ਆ, ਉਹਨਾਂ ਦਾ ਪਤਾ ਨਹੀਂ ਵਿਚਾਰਿਆਂ ਦਾ ਕੀ ਬਣਨਾ ਕੀ ਨਹੀਂ ਬਣਨਾ ਹਨਾ। ਇੰਨੀਆਂ ਕੁ ਲਾਹਨਤਾਂ ਪਈ ਜਾਂਦੀਆਂ ਨਾ ਉਹ ਫੂਡ ਟਰੱਕ ਵਾਲੇ ਨੂੰ, ਇੰਨੀਆਂ ਕੁ ਲਾਹਨਤਾਂ। ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਿਹੜੇ ਇੰਡੀਆ ਬੈਠੇ ਤਰਸਦੇ ਆ, ਆਪਦੇ ਕੱਲੇ ਕੱਲੇ ਜਵਾਕ ਭੇਜੇ ਵੇ ਆ ਵੀ। ਉਹੀ ਵਾਸ਼ਰੂਮ ਵਾਲਾ ਪਾਣੀ ਸਾਰਾ ਸ਼ੈਂਪੂ ਸਾਬਣਾ ਟਾਇਲਟ ਦਾ ਪਾਣੀ ਦੁਬਾਰੇ ਰੀਯੂਜ਼ ਉਹਨੂੰ ਸਾਫ਼ ਸੂਫ ਕਰਕੇ ਪਿਆਈ ਜਾਂਦੇ ਆ ਬੰਦੇ ਵੀ ਜਿਹੜਾ ਫਲੱਸ਼ ਕਰਕੇ ਆਇਆ ਮੈਂ ਪਹਿਲਾਂ ਉਹ ਸਾਰਾ ਸਾਫ਼ ਹੋ ਕੇ ਆਇਆ ਹੈਗਾ ਤੇ ਮੈਂ ਉਹ ਪੀ ਰਿਹਾ। ਉਹ ਮੈਨੂੰ ਨਹੀਂ ਲੱਗਦਾ ਬਈ ਕੋਈ ਲੰਘਾ ਲੂਗਾ। ਟ੍ਰੇਲਰ ਖਾਲੀ ਆ ਮੈਨੂੰ ਲੱਗਦਾ ਉਹਦਾ, ਤੇ ਚੀਕਾਂ ਨਿਕਲ ਗਈਆਂ ਟਾਇਰਾਂ ਦੀਆਂ। ਮੈਂ ਉਹਨੂੰ ਸੱਦ ਹੀ ਲਿਆ, ਮੈਂ ਕਿਹਾ ਉਰੇ ਆ। ਕਹਿੰਦੇ ਹੁੰਦੇ ਵੀ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਉਦਾਂ ਦੀ ਸ਼ਾਂਤੀ ਲੱਗ ਰਹੀ ਹੈ ਸਾਰੀ। ਕਹਿੰਦੇ ਉੱਧਰ ਜਾ ਹੁਣ, ਫਿਰ ਮੈਂ ਕਿਹਾ ਚੱਲ ਟਰੱਕ ਉਹੀ ਗੱਲ ਫੇਰ ਕਾਹਨੂੰ ਚੱਕਣਾ। ਤੇ ਯਾਨੀ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹਜੇ ਵੀ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਓਕੇ ਤੇ ਗੁੱਡ ਮਾਰਨਿੰਗ ਕਹਿੰਦੇ ਦੂਜੀ ਵਾਰੀ ਹੋ ਗਈ ਆ। ਰਾਤ ਬੜਾ ਵਿਚਾਰ ਆ ਬਾਬੇ। ਹੋਰ ਦੱਸੋ ਪਹਿਲਾਂ ਸਾਰੇ ਚੜ੍ਹਦੀ ਕਲਾ ਚ? ਮੈਨੂੰ ਡਿਸਪੈਚ ਨੇ ਟਾਈਮ ਪਾਇਆ ਬਾਈ ਸਾਢੇ ਛੇ ਦਾ ਡਿਲੀਵਰੀ ਦਾ। ਮੇਰੀ ਆਦਤ ਆ ਮੈਂ ਡਿਸਪੈਚ ਨੂੰ ਸ਼ਾਮ ਨੂੰ ਕਾਲ ਕਰਨੀ ਕਰਨੀ ਹੁੰਦੀ ਆ ਇਹ ਪੁੱਛਣ ਨੂੰ ਵੀ ਡਿਲੀਵਰੀ ਕਿੰਨੇ ਵਜੇ ਆ ਸਹੀ ਟਾਈਮ। ਮੈਂ ਪੁੱਛਿਆ, ਕਹਿੰਦੇ ਕਹਿੰਦੇ ਸਾਢੇ ਪੰਜ। ਮੈਂ ਕਿਹਾ ਅੱਗੇ ਤਾਂ ਘੰਟਾ ਲੇਟ ਲਿਖਦੇ ਹੁੰਦੇ ਵੀ ਜੇ ਸਾਢੇ ਪੰਜ ਵਜੇ ਤਾਂ ਸਾਢੇ ਵੀ ਸਾਢੇ ਛੇ ਲਿਖਦੇ ਹੁੰਦੇ ਹੋ, ਜੇ ਸਾਢੇ ਸੱਤ ਹੁੰਦੀ ਹੈ ਵੀ ਘੰਟਾ ਪਹਿਲਾਂ ਲਿਖਦੇ ਹੁੰਦੇ ਹੋ। ਕਹਿੰਦੇ ਨਹੀਂ ਭੁਲੇਖਾ ਲੱਗ ਗਿਆ, ਇਹ ਲੱਗ ਗਿਆ। ਤੇ ਜੇ ਮੈਂ ਨਾ ਨਿਗਾਹ ਮਾਰਦਾ ਕੰਮ ਹੋ ਗਿਆ ਸੀਗਾ। ਇੱਕ ਮਿੰਟ ਮੈਂ ਯਾਰ ਆਹ ਕਰਾਂ, ਮੇਰੀ ਆਦਤ ਆ, ਮੈਂ ਕੀ ਕਰਦਾ ਹੁੰਦਾ ਜੋ ਪਹੁੰਚਣ ਵਾਲਾ ਹੁੰਦਾ ਜਾਂ ਰਾਹ 'ਚ ਡਿਸਪੈਚ ਨੂੰ ਸ਼ਾਮ ਵਾਲੀ ਨੂੰ ਕਾਲ ਲਾ ਕੇ ਨਾ ਕਲੀਅਰ ਕਰ ਲੈਣਾ ਹੁੰਦਾ। ਮੋਸਟਲੀ ਜੇ ਛੇ ਸਾਢੇ ਛੇ ਦਾ ਟਾਈਮ ਪਾਇਆ ਹੁੰਦਾ, ਸੱਤ ਸਾਢੇ ਸੱਤ ਡਿਲੀਵਰੀ ਹੁੰਦੀ ਆ। ਮੈਂ ਇਹ ਨਹੀਂ ਗਾ ਵੀ ਡੇਲੀ ਸੇਮ ਹੀ ਹੁੰਦਾ, ਮੈਂ ਕਲੀਅਰ ਕਰਨਾ ਹੀ ਕਰਨਾ। ਮੈਂ ਰਾਤ ਕਲੀਅਰ ਕੀਤਾ, ਮੈਨੂੰ ਕੁੜੀ ਕਹਿੰਦੀ ਬਾਈ ਨਹੀਂ ਸਾਢੇ ਪੰਜ ਆ। ਤੇ ਮੈਂ ਕਿਹਾ ਵੀ ਇਹ ਕਿਵੇਂ ਹੋ ਸਕਦਾ? ਮੁੜ ਕੇ ਮੈਂ ਪੇਪਰ ਦੇਖ ਕੇ ਸਾਢੇ ਪੰਜ ਤੇ ਨਹੀਂ, ਮੈਂ ਸਾਢੇ ਆਉਣਾ ਮੈਂ ਸਾਢੇ ਪੰਜ ਨੂੰ ਹੀ ਸੀ, ਚੱਲ ਵੀ ਸਾਢੇ ਛੇ ਛੂ ਵਜੇ ਨੂੰ, ਤੇ ਇਹਨਾਂ ਨੇ ਮੁੜ ਕੇ ਡਿਲੀਵਰੀ ਨਹੀਂ ਸੀ ਲੈਣੀ। ਤੇ ਮੈਂ ਕਿਹਾ ਵੀ ਇਹ ਕੁੜੀ ਇਹ ਕਿਵੇਂ ਹੋ ਗਿਆ? ਕਹਿੰਦੀ ਬਾਈ ਇਹ ਕਾਪੀ ਕਰਕੇ ਭੇਜਦੇ ਹੁੰਦੇ ਆ ਡਿਸਪੈਚ ਵੀ ਤੁਹਾਡੀ ਡਿਸਪੈਚ ਸੇਮ ਹੀ ਹੁੰਦੀ ਆ ਹਰ ਇੱਕੇ ਗੇੜੇ, ਇੱਕ ਟ੍ਰੇਲਰ ਨੰਬਰ ਚੇਂਜ ਹੁੰਦਾ, ਇੱਕ ਆਰਡਰ ਨੰਬਰ ਚੇਂਜ ਹੁੰਦਾ, ਬਾਕੀ ਤੁਹਾਡਾ ਸਾਰਾ ਕੁਝ ਸੇਮ ਹੀ ਹੁੰਦਾ। ਮੈਂ ਕਿਹਾ ਦੱਸ ਕੰਮ ਕਰਤਾ ਇਹ ਕੰਮ ਲੱਗੇ ਮੇਰਾ ਤਾਂ ਤੁਸੀਂ ਕੰਮ ਕਰਾਤਾ ਸੀ ਨਾ, ਕਿਉਂਕਿ ਬਾਈ ਉਹਨਾਂ ਨੇ ਲੋਡ ਹੀ ਨਹੀਂ ਸੀ ਲੈਣਾ ਮੁੜ ਕੇ। ਇਹੋ ਜਿਹਾ ਕੰਮ ਹੈ ਇਹਨਾਂ ਦਾ, ਮੁੜ ਕੇ ਛੇਤੀ ਅਪਾਇੰਟਮੈਂਟ ਹੀ ਨਹੀਂ ਦਿੰਦੇ ਇਹ। ਇੱਧਰ ਮੁੰਡਾ ਆਇਆ ਨਾਲ ਦਾ ਟਰੱਕ, ਚਲ ਮੈਂ ਕੰਪਨੀ ਨਹੀਂ ਦਿਖਾਉਣੀ, ਆਪਣਾ ਪੰਜਾਬੀ ਭਰਾ ਗਾ ਬਾਈ। ਉਹਨੇ ਇੰਨਾ ਕੁ ਤੇਜ਼ ਲਿਆ ਕੇ ਬ੍ਰੇਕ ਮਾਰੇ ਨਾ ਪੰਪ 'ਚ, ਟ੍ਰੇਲਰ ਖਾਲੀ ਆ ਮੈਨੂੰ ਲੱਗਦਾ ਉਹਦਾ, ਤੇ ਚੀਕਾਂ ਨਿਕਲ ਗਈਆਂ ਟਾਇਰਾਂ ਦੀਆਂ। ਮੈਂ ਉਹਨੂੰ ਸੱਦ ਹੀ ਲਿਆ, ਮੈਂ ਕਿਹਾ ਉਰੇ ਆ। ਮੈਂ ਕਿਹਾ ਵੀਰ ਹੌਲੀ, ਮੈਂ ਕਿਹਾ ਅੱਗੇ ਆਪਣਾ ਬਹੁਤ ਜਲੂਸ ਨਿਕਲਦਾ। ਬਾਈ ਕਹਿੰਦਾ ਕੋਈ ਨਹੀਂ, ਸਿਆਣਾ ਮੁੰਡਾ ਸੀਗਾ, ਚੱਲ ਗਲਤੀ ਹੋ ਜਾਂਦੀ ਹੈ ਬੰਦੇ ਤੋਂ ਕਈ ਵਾਰੀ ਕਾਹਲੀ ਚ ਹੁੰਦਾ ਵਾਸ਼ਰੂਮ ਦੇ।
ਮੈਂ ਪਰ ਧਿਆਨ ਨਾਲ ਯਾਰ, ਆਪਾਂ ਨੂੰ ਅੱਗੇ ਹੀ ਬਾਹਲਾ ਟਾਰਗੇਟ ਕਰੀ ਜਾਂਦੇ ਆ। ਹੋਰ ਆਜੋ ਮਿੱਤਰੋ, ਚਾਹ ਪਿਆ ਦੇ ਤੇ ਆਂਡੇ ਖਵਾ ਦੇ। ਦੋ ਇੱਕ ਆਂਡਾ ਖਾ ਗਿਆ ਸੀ ਮੈਂ ਉੱਥੇ ਤੇ ਚਾਹ ਪੀ ਲਈ ਸੀ ਥੋੜੀ ਜਿਹੀ, ਛੱਡ ਗਿਆ ਸੀ ਮੈਂ। ਇਹ ਮੈਂ ਬਾਅਦ ਚ ਪਾਉਂਗਾ। ਮੈਨੂੰ ਉਹਨਾਂ ਦੀਆਂ ਅੱਠ ਕਾਲਾਂ ਆ ਗਈਆਂ ਤੇ ਗਿਆ ਹੀ ਨਹੀਂ ਮੈਂ। ਮੈਂ ਕਿਹਾ ਯਾਰ ਸੌਂਦੇ ਆ, ਕਿਉਂਕਿ ਬੁੱਕ ਲੇਟ ਚੱਲਦੀ ਸੀ, ਨੌ ਵਜੇ ਚੱਲਦੀ ਸੀ, ਹੁਣ ਆਉਣ ਚ ਪਾਈ ਵੀ ਆ। ਮੈਂ ਕਿਹਾ ਐਵੇਂ ਉੱਠ ਖੜਨਾ ਗਾ। ਉਹ ਨਾ ਸੁੱਤਾ ਨਾ ਹੋਰ, ਕਿਉਂਕਿ ਉਠਾ ਦਿੰਦੇ ਬਈ ਮੇਰੀ ਦੋ ਵਾਰੀ ਤਾਂ ਡੋਰ ਹੀ ਨੌਕ ਕਰ ਗਿਆ ਕਿ ਮੈਂ ਤੁਰਦੇ ਆ। ਸਤਨਾਮ ਵਾਹਿਗੁਰੂ, ਸੱਚੇ ਪਾਤਸ਼ਾਹ ਸੁੱਖ ਰੱਖਿਓ। ਚਲੋ ਮਿੱਤਰੋ, ਕਹਿੰਦੇ ਫੇਰ ਆਪਣੀਆਂ ਮੰਜ਼ਲਾਂ ਵੱਲ ਨੂੰ ਚਾਲੇ ਪਾਤੇ ਆਪਾਂ। ਹੁਣ ਇੱਥੋਂ ਬਾਹਰ ਨਿਕਲਣ ਨੂੰ ਇੱਕ ਐਂਟਰੈਂਸ ਆ, ਇੱਕ ਐਗਜ਼ਿਟ ਆ। ਜਨਤਾ ਹੀ ਕਰਦੇ ਆ ਮੋਸਟਲੀ ਆ। ਹੁਣ ਮੇਰੇ ਨਾਲ ਚਾਂਸ ਹੋਇਆ, ਜਿਹੜਾ ਉਧਰੋਂ ਐਗਜ਼ਿਟ ਆ ਹਨਾ, ਆ ਐਂਟਰੈਂਸ ਆ ਗਈ ਅੰਦਰ ਆਉਣ ਨੂੰ ਪੰਪ ਦੇ, ਉਹਦੇ ਵਿੱਚ ਦੀ ਐਗਜ਼ਿਟ, ਉਧਰ ਬੰਦੇ ਨੂੰ ਰੋਡ ਤੇ ਰੁਕਣਾ ਪੈਂਦਾ। ਤੇ ਪਿੱਕੇ ਵਾਲੇ ਨੇ ਤਾਂ ਵਿੱਚ ਹੀ ਫਸਾ ਲਿਆ ਸੀ ਲਿਆ ਕੇ ਭਰਾਵਾ। ਮੁੜ ਕੇ ਮੈਨੂੰ ਕਹਿੰਦਾ ਸੌਰੀ ਸੌਰੀ ਮੇਰੀ ਗਲਤੀ ਆ। ਤੇ ਮੈਂ ਕਿਹਾ ਪਹਿਲਾਂ ਹੀ ਦੇਖ ਲਾ ਵੀ ਆ ਉੱਤੋਂ ਦੀ ਆ ਗਿਆ, ਮਾੜਾ ਜਿਹਾ ਟਰੱਕਾਂ ਦੇ ਵਿੱਚ ਦੀ ਵੀ ਲੰਘਾ ਹੈਗਾ, ਕਿੱਡੀ ਗੱਲ ਆ ਗਈ। ਮੌਜ ਆ ਕਹਿੰਦੇ ਫਿਰ ਹਰ ਇੱਕ ਦੀ। ਕਈ ਬੰਦਿਆਂ ਦਾ ਨਾ ਜਿਵੇਂ ਆਪਾਂ ਕਹਿ ਦਈਏ ਵੀ ਦਿਮਾਗ ਨਹੀਂ ਖਰਾਬ ਹੋ ਜਾਂਦਾ ਹੁੰਦਾ ਕਿਸੇ ਕਮਿਊਨਿਟੀ ਦੇ ਪ੍ਰਤੀ ਹਨਾ, ਉਹ ਕੰਮ ਹੋਇਆ ਹੋਇਆ ਸੀਗਾ। ਸ਼ਨੀਵਾਰ ਅਸੀਂ ਗਏ ਵਾਲਮਾਰਟ ਹਨਾ, ਮੈਂ ਤੇ ਘਰ ਦੀ, ਤੇ ਚੱਲ ਘਰ ਦੀ ਉੱਧਰ ਸਮਾਨ ਸਮੂਨ ਦੇਖੀ ਆ ਵੀ ਮੈਂ ਥੋੜਾ ਆਇਲਾਂ ਦੇ ਬਾਹਰਲੇ ਪਾਸੇ ਜਿਹੜੀਆਂ ਲੈਣਾ ਹੁੰਦੀਆਂ, ਤੇ ਗੋਰਾ ਗਾਲ ਕੱਢੀ ਜਾਵੇ ਤੇ ਉੱਧਰੋਂ ਆਪਣਾ ਪੰਜਾਬੀ ਮੁੰਡਾ ਹਨਾ। ਤੇ ਮੈਂ ਉਹਨੂੰ ਆਪਣੇ ਪੰਜਾਬੀ ਨੂੰ ਪੁੱਛਿਆ, ਮੈਂ ਕੀ ਹੋ ਗਿਆ ਹਨਾ, ਆਪਾਂ ਆਪਦੇ ਨੂੰ ਹੀ ਪੁੱਛਾਂਗੇ। ਉਹ ਕਹਿੰਦਾ ਬਾਈ ਇਹ ਬਿਨਾਂ ਮਤਲਬ ਤੋਂ ਗਾਲਾਂ ਕੱਢਦਾ ਆਉਂਦਾ, ਹੁਣ ਖੜਦਾ ਵੀ ਨਹੀਂ ਗਾ ਹਨਾ।
Turn right on County Route twelve, then enter the roundabout.
ਉਹ ਗੋਰਾ ਤੇ ਗੋਰੇ ਦੀ ਵਾਈਫ ਸੀ, ਉਹ ਜਿਹੜਾ ਪੰਜਾਬੀ ਦੀਂਦਾ ਸੀ ਉਹਨੂੰ ਹੀ ਬੁੜ ਬੁੜ ਕਰਕੇ ਬੋਲ ਕੇ ਗਾਂਹ ਹੋ ਜਾਂਦੇ ਸੀਗੇ ਹਨਾ। ਤੇ ਚੱਲ ਉਹ ਗੋਰਾ ਗਾਂਹ ਲੰਘ ਗਿਆ, ਇਹਨੇ ਮੈਂ ਕਿਹਾ ਵੀ ਚੱਲ ਪਤਾ ਨਹੀਂ ਕੀ ਹੋਇਆ ਹਨਾ। ਮੈਂ ਕਿਹਾ ਵੀ ਹੁਣ ਮੈਂ ਕਿਹਾ ਤੂੰ ਕੋਈ ਨਾ ਦੋ ਮਿੰਟ ਰੁਕ ਆਪਾਂ ਦੇਖਦੇ ਹਾਂ ਹਨਾ।
At the roundabout, take the second exit to County Route twelve.
ਚੱਲ ਗੋਰਾ ਪਰੇ ਲੁਕ ਜੇ ਗਿਆ ਇੱਕ ਹਿਸਾਬ ਦਾ ਵੀ ਅੰਦਰ ਜੇ ਨੂੰ ਵੜ ਗਿਆ ਫੇਰ। ਤੇ ਇੰਨੇ 'ਚ ਮੇਰਾ ਫਰੈਂਡ ਹੀ ਆ ਮੁੰਡਾ ਹਨਾ, ਤੇ ਉਹ ਆ ਗਿਆ ਹਨਾ। ਤੇ ਉਹ ਮੈਂ ਕਿਹਾ ਤੂੰ ਕਿੱਧਰ? ਕਹਿੰਦਾ ਇੱਧਰ ਗੋਰਾ ਨਹੀਂ ਆਇਆ। ਮੈਂ ਕਿਹਾ ਮੈਂ ਵੀ ਉਹ ਲੜ ਪਏ ਉਹ। ਮੈਂ ਕਹਿੰਦਾ ਉਹ ਹੋਰ ਨਹੀਂ ਮੈਨੂੰ ਵੀ ਗਾਲਾਂ ਕੱਢ ਗਿਆ, ਕਹਿੰਦਾ ਉਹ ਤੇ ਉਹਦੇ ਘਰ ਵਾਲੀ ਆ, ਕਹਿੰਦਾ ਉਹਦੇ ਘਰ ਵਾਲੀ ਬੋਲਦੀ ਆ, ਉਹ ਮਗਰ ਬੋਲਦਾ। ਦੱਸ ਯਾਰ ਵਾਲਮਾਰਟ 'ਚ ਸੀਗੇ ਵੀ ਉਹਦੇ ਨਾਲ ਕੀ ਮਿਲ ਜੂਗਾ ਉਹ ਹੇਟ ਐਡੀ। ਮੈਂ ਕਿਹਾ ਉਹਦਾ ਕਸੂਰ ਨਹੀਂ, ਉਹ ਵਾਲਮਾਰਟ 'ਚ ਨਾ ਮੈਕ ਫਲਿੱਪ ਵਾਲੇ 'ਚ ਬਾਈ ਉੱਤੇ ਦੀਂਦੇ ਹੀ ਪੰਜਾਬੀ ਸੀਗੇ ਕੰਮ ਕਰਨ ਵਾਲੇ ਵੀ ਤੇ ਜਿਹੜੇ ਤੁਰੇ ਫਿਰਦੇ ਆ ਹਨਾ। ਤੇ ਉਹ ਕਿਸੇ ਨੂੰ ਜੈਲਸੀ ਜੀ ਨਹੀਂ ਹੁੰਦੀ ਵੀ ਇਹ ਆ ਗਏ ਇੱਥੇ, ਉਹ ਉਦਾਂ ਟਾਈਪ ਦਾ ਹੋਊਗਾ ਉਹ। ਤੇ ਦੱਸ ਉਹਦੇ ਨਾਲ ਕੀ ਮਿਲ ਗਿਆ ਤੈਨੂੰ ਵੀ ਐ ਗਾਲਾਂ ਕੱਢ ਕੇ, ਐਡਾ ਬੇੜਾ ਗਰਕ ਆ ਕਈਆਂ ਦਾ ਤਾਂ।
ਵੀ ਨਾਲੇ ਆਪਦਾ ਖੂਨ ਸਾੜਦੇ ਨਾਲੇ ਦੂਜੇ ਦਾ।
At the roundabout, take the second exit to U S fourteen.
Load ਹਜੇ ਦੱਸਿਆ ਨਹੀਂਗਾ, ਜੇ ਤਾਂ ਹੋਇਆ ਉਹੀ ਇੱਕ ਦਿਨ ਮੈਨੂੰ ਇੱਕ ਦਿਨ ਕੀ ਸ਼ੁੱਕਰਵਾਰ ਦੱਸਦੇ ਸੀਗੇ, ਗੁਰਵੀਰ ਕਹਿੰਦਾ ਵੀ ਲੋਡ ਹੈਗਾ ਭਾਜੀ, ਚੱਲ ਉਹਦਾ ਰੇਟ ਰੂਟ ਵਧੀਆ, ਉਹਦਾ ਕੀ ਸੀਨ ਹੋਊਗਾ, ਉਹ ਚੱਕਿਆ ਕੱਲ੍ਹ ਨੂੰ ਜਾਣਾ, ਉਹ ਬਾਟ ਕਾਫੀ ਆ, ਐਮਟੀ ਜਾਣਾ ਪੈਣਾ, ਇਹ ਤਿੰਨ ਚਾਰ ਵਜੇ ਬੰਦ ਹੋ ਜਾਂਦੇ ਆ। ਤੇ ਰੇਟ ਦਾ ਕਾਫੀ ਫਰਕ ਸੀਗਾ ਇਹਦੇ ਨਾਲੋਂ ਜਿਹੜਾ ਆਪਾਂ ਚੱਕਦੇ ਹੁੰਦੇ। ਮੈਂ ਕਿਹਾ ਫਿਰ ਉਹੀ ਚੱਕਾਂਗੇ ਆਪਾਂ, ਕੋਈ ਚੱਕਰ ਨਹੀਂ, ਖੜਨ ਦਾ ਨਹੀਂ ਕੋਈ ਚੱਕਰ ਆਪਾਂ ਨੂੰ, ਜੇ ਰੇਟ ਵਧੀਆ ਮਿਲਦਾਗਾ ਤਾਂ। ਬਾਬੇ ਆ ਤਾਂ ਸ਼ੁਰੂ ਵੀ ਕਰਤਾ ਇਹਨਾਂ ਨੇ ਓਏ, ਜਿਹੜਾ ਨਵਾਂ ਵਾਲਮਾਰਟ ਨਾਲ ਹੀ ਬਣਾਈ ਜਾਂਦੀ ਬਿਲਡਿੰਗ ਆ, ਤਾਂ ਕਿੰਨੇ ਟ੍ਰੇਲਰ ਲਾਈ ਬੈਠੇ ਉਰਲੀ ਸਾਈਡ। ਇਹਦਾ ਮੈਨੂੰ ਲੱਗਦਾ ਇੱਕ ਅੱਧੇ ਗੇੜੇ 'ਚ ਆਉਂਦੇ ਆਉਂਦਿਆਂ ਤਾਂ ਇਹਨਾਂ ਨੇ ਉੱਧਰਲਾ ਇੱਧਰ ਚੇਂਜ ਕਰ ਦੇਣਾ, ਦੇਖ ਲਿਓ ਤੁਸੀਂ। ਆਹ ਬੰਦਾ ਆਪਣਾ ਯਾਰ ਆ, ਛੋਟੀ ਜਿਹੀ ਉਮਰ ਦਾ ਗੋਰਾ, ਮੈਂ ਅੱਗੇ ਵੀ ਇਹਦੀ ਗੱਲ ਕਰਦਾ ਹੁੰਨਾ। ਇਹਨੂੰ ਮੈਂ ਕਾਲ ਲਾ ਕੇ ਕਹਿ ਦਿੰਦਾ ਵੀ ਲਵ ਡੇ ਲੋਡ ਆ ਮਸ਼ਰੂਮ ਹਨਾ, ਤੇ ਨਾਲ ਹੀ ਮੈਂ ਕਹਿੰਦਾ ਨਾ ਡੋਰ ਫਰੀ ਆ, ਮੈਂ ਕਿਹਾ ਬਾਈ ਤੇ ਤਿੰਨ ਫਰੀ ਪਏ ਆ, ਕਹਿੰਦਾ ਲਾ ਦੇ ਬਾਈ ਤੇ। ਗਿਆਰਾਂ ਤੋਂ ਪਹਿਲਾਂ ਹੀ ਪਹੁੰਚ ਗਏ ਅੱਜ ਆਪਾਂ। ਹੁਣ ਦੇਖੋ ਕਿੰਨਾ ਕੁ ਟਾਈਮ ਲਾਉਂਦੇ ਆ, ਲੋਡ ਵੀ ਨਹੀਂ ਭੇਜਿਆ ਅੱਜ ਤਾਂ ਹਜੇ ਕੰਜਰ ਦੇਣੇ ਸੱਚੋ। ਮੈਂ ਲਾਵਾਂ ਫੋਨ। ਉਹ ਕਹਾਵਤ ਤਾਂ ਸੁਣੀ ਹੋਊ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਵਾਲੀ। ਪੂਰੇ ਇੱਕ ਘੰਟਾ ਲੱਗਿਆ, ਡਿਲੀਵਰੀ ਤਾਂ ਡਨ ਹੋ ਗਈ ਇੱਥੋਂ। ਹੁਣ ਆਪਾਂ ਜਿਹੜੀ ਪਿਕਅਪ ਕਰਨ ਜਾਣੀ ਆ ਉਹ ਸਾਈਡ ਨੂੰ ਆ, ਇੱਥੋਂ ਹੈਗੀ ਆ ਚਾਰ ਸੌ ਬਾਨਵੇਂ ਕਿਲੋਮੀਟਰ, ਪੰਜ ਸੌ ਕਿਲੋਮੀਟਰ ਜਾਣਾ ਆਪਾਂ ਐਮਟੀ ਟ੍ਰੇਲਰ ਲੈ ਕੇ। ਉਹਦਾ ਕਹਿੰਦੇ ਤਿੰਨ ਵਜੇ ਤਾਈਂ ਪਿਕਅਪ ਹੋਊਗੀ ਹਨਾ, ਤੇ ਤਿੰਨ ਵਜੇ ਤਾਈਂ ਕਹਿੰਦੇ ਆ, ਉਹ ਤਾਂ ਆਪਾਂ ਲੇਟ ਹੀ ਆ, ਚੱਲ ਲੇਟ ਨਹੀਂ ਵੀ ਉਹ ਕਹਿੰਦੇ ਕੱਲ ਨੂੰ ਹੋ ਜੂ। ਮੀਟ ਦਾ ਲੋਡ ਆ, ਫਿਰ ਉੱਥੋਂ ਬਾਰਡਰ ਹੈਗਾ ਪੰਦਰਾਂ ਸੌ, ਕੱਲ ਨੂੰ ਜੇ ਤੁਰੇ ਤਾਂ ਪਰਸੋਂ ਬਾਰਡਰ ਤੇ ਪਹੁੰਚਾਂਗੇ, ਫਿਰ ਬਾਰਡਰ ਤੇ ਇੰਸਪੈਕਸ਼ਨ ਆ ਮੀਟ ਦੀ ਦੁਬਾਰੇ। ਆਹ ਵੀਕ ਤੋਂ ਸਾਰਾ ਵੜ ਗਿਆ, ਸਾਰਾ ਵੀਕ ਗਿਆ ਵਾਲਾ ਵੀ ਆਹ ਲੋਡ ਦੇ ਮਹਿੰਗਾ ਜ਼ਰੂਰ ਆ ਪ੍ਰਾਈਜ਼ ਇਹਦਾ। ਹਾਂ ਇਹਦੇ ਚ ਉਹ ਜੀ ਫਿਰ ਪਕਾਈ ਵੀ ਆ ਬਾਈ, ਅਗਲੇ ਐਵੇਂ ਥੋੜਾ ਰੇਟ ਦਿੰਦੇ ਆਗੇ। ਫਸਟ ਟਾਈਮ ਚੱਕਦੇ ਆ ਮੀਟ ਦਾ ਲੋਡ ਆ, ਵੈਸੇ ਹੁੰਦੀ ਇਹ ਚ ਐਵੇਂ ਕਹਿੰਦਾ ਕੁੱਤੇ ਖਾਣੀ ਜ਼ਿਆਦੇ ਆ ਗਈ ਮੀਟ ਦੇ ਲੋਡ 'ਚ, ਵੀ ਖੱਜਲ ਖਰਾਬੀ ਜ਼ਿਆਦੇ ਹੁੰਦੀ ਆ। ਪਹਿਲਾਂ ਤਾਂ ਜਦੋਂ ਲੋਡ ਕਰਨਾ ਹੁੰਦਾ ਇਹਨਾਂ ਨੇ ਸਰਟੀਫਿਕੇਟ ਵਗੈਰਾ ਦੇਣਾ ਹੁੰਦਾ, ਉਹ ਬੰਦਿਆਂ ਦਾ ਵੀ ਟਾਈਮ ਲਿਮਟ ਹੁੰਦੀ ਆ ਹਨਾ, ਤੇ ਫਿਰ ਕਦੋਂ ਰੈਡੀ ਹੁੰਦਾ, ਮੋਸਟਲੀ ਕੀ ਆ ਮੌਕੇ ਤੇ ਹੀ ਰੈਡੀ ਕਰਦੇ ਆ ਵੱਢ ਵੁੱਢ ਕੇ, ਤੇ ਤਾਂ ਕਰਕੇ ਟਾਈਮ ਬਹੁਤ ਲਾ ਦਿੰਦੇ ਹੁੰਦੇ ਆ।
ਫਿਰ ਉਹ border ਵਾਲੇ ਆ ਜਿਹੜੇ, ਉਹ ਬਹੁਤ ਟਾਈਮ ਲਾ ਦਿੰਦੇ ਆ, ਉਹ ਖੁੱਲਦੇ ਹੀ ਰਾਤ ਨੂੰ ਆਗੇ,
Turn left at the stop sign. In one kilometer, turn right on Minnesota two eighty North.
ਮੈਨੂੰ ਲੱਗਦਾ ਬਾਰਾਂ ਤੋਂ ਬਾਅਦ ਖੁੱਲਦੇ ਆਗੇ ਉਹ। ਮੈਂ ਅੱਗੇ ਵੀ ਕਿਹਾ, ਜੋ ਚੈਨਲ ਆਪਾਂ ਸਟਾਰਟ ਕੀਤਾ ਕੀਤਾ ਉਦੋਂ ਮੇਰੇ ਹਿਸਾਬ ਨਾਲ ਉੱਥੇ ਰੁਕਿਆ ਮੈਂ। ਇਹ ਸਾਈਡ ਜੇ ਨੂੰ ਆ ਹੁਣ, ਨਹੀਂ ਇੱਥੋਂ ਸਾਰਾ ਬਾਰਡਰ ਤਾਂ ਪਿੰਡ ਸਰ ਸੀਗਾ ਗਿਆਰਾਂ ਸੌ, ਤੇ ਹੁਣ ਇੱਧਰ ਪਿਕਅਪ ਕਰਨ ਥਾਣੀ ਆਪਾਂ ਨੂੰ ਬਾਈ ਸੌ ਇੱਕੀ ਸੌ ਕਿਲੋਮੀਟਰ ਬਣ ਜਾਣਾ ਸਾਰਾ। ਚਲੋ ਉਹਦਾ ਰੇਟ ਹੈਗਾ ਜਾਇਜ਼ ਜੀ, ਭਕਾਈ ਹੋਊਗੀ। ਇਹ ਨੇ ਰੰਗ ਚਲੋ ਕੋਈ ਚੱਕਰ ਨਹੀਂ, ਬਾਕੀ ਦੇਖਦੇ ਆ ਕੀ ਬਣਦਾ। ਕਿਉਂਕਿ ਬਾਰਾਂ ਵੱਜ ਗਏ ਆ ਜਮਾ ਸਹੀ ਹੈ ਨਾ, ਤੇ ਬਾਰਾਂ ਵੱਜ ਗਏ ਆ ਤੇ ਆਪਾਂ ਟ੍ਰੇਲਰ ਵੀ ਕਲੀਨ ਕਰਨਾਗਾ ਰਸਤੇ 'ਚ ਰੁਕ ਕੇ, ਤੇ ਟਾਈਮ ਖਾਸਾ ਹੀ ਲੱਗ ਜਾਣਾ। ਉਹੀ ਛੇ ਤੋਂ ਤਾਂ ਵੱਜ ਹੀ ਜਾਣੇ ਜਾਂਦੇ ਕਰਦਿਆਂ ਨੂੰ, ਛੇ ਵਜੇ ਤੇ ਤਾਈਂ ਉਹੀ ਸੁਬਾਹ ਪਿਕਅਪ ਹੋਊਗੀ। ਸੁਬਾਹ ਵੀ ਮੇਰੇ ਹਿਸਾਬ ਨਾਲ ਕਾਹਲੀ ਕਰਨ ਦਾ ਫਾਇਦਾ ਨਹੀਂਗਾ, ਕਿਉਂਕਿ border ਤੇ ਜਿਹੜੀ Inspection ਆ ਹਨਾ, ਤੇ ਉਹ ਤਾਂ ਰਾਤ ਨੂੰ ਖੁੱਲਦੇ ਆ, ਦਿਨੇ ਤਾਂ ਉਹ ਬੰਦ ਹੁੰਦੇ ਆ।
In four hundred meters, turn right on Minnesota two eighty North.
ਜੇ ਅੱਜ ਦਾ ਦਿਨ ਤੇ ਦੋ ਦਿਨ ਹੋਰ ਲੱਗ ਜਾਣੇ ਆਪਾਂ ਨੂੰ ਉੱਥੇ ਜਾਂਦੇ ਕਰਦਿਆਂ ਨੂੰ। ਜਾਣਾ ਕਿੱਧਰ ਆ, ਜਾਣਾ ਕਿੱਧਰ ਆ, ਜਾਣਾ ਜਾਣਾ ਜਾਣਾ।
Turn right on Minnesota two eighty North.
ਆ ਬਹੁਤ ਟਾਈਟ ਟਰਨ ਆ ਗਈਆਂ ਨਾ ਇੱਥੇ ਜੇ ਹੈ। ਮਿਨੀਸੋਟਾ ਤੋਂ ਹੀ ਚੱਕਣਾ, ਪਰ ਇਹ ਉੱਧਰ ਹੈਗਾ ਸਾਈਡ ਜੀ ਨੂੰ ਜਾ ਕੇ ਆ ਵੀ ਹਜ਼ਾਰ ਕਿਲੋਮੀਟਰ ਵਾਂਗੂ ਵੱਜ ਜਾਣਾ ਆਪਣਾ। ਆਪਾਂ ਪਤਾ ਕਿੱਧਰ ਚੱਲੇ ਆ? ਵਾਪਸ ਆਇਆ ਮੈਂ ਉੱਧਰੋਂ, ਜਿਹੜੇ ਸੇਂਟ ਕਲਾਉਡ ਵਾਲੇ ਨਹੀਂ ਲਵ ਤੇ ਰੁਕਦੇ ਹੁੰਦੇ ਹਨਾ, ਤੇ ਮੈਨੂੰ ਲੱਗਦਾ ਉਹੀ ਹੈ ਕਿ ਜਿਹੜਾ ਦੂਜੀ ਸਾਈਡ ਨੂੰ ਮੁੜਨਾ ਆਪਾਂ, ਤੇ ਉੱਥੋਂ ਹਿਸਾਬ ਲਾ ਲਓ ਜਾਣਾ ਘੱਟੋ ਘੱਟ ਤਿੰਨ ਸੌ ਪਝੱਤਰ ਕਿਲੋਮੀਟਰ ਵਿਨੀਪੈਗ ਵਾਲੀ ਸਾਈਡ ਨੂੰ, ਵੀ ਮਿਨੀਸੋਟਾ ਦੇ ਉੱਧਰ ਪਰੇ ਨੂੰ ਜਮਾ ਐਂਡ ਤਾਈਂ ਉੱਧਰੋਂ ਲਿਆਉਣਾ ਚੱਕ ਕੇ। ਉੱਥੇ ਪਤਾ ਨਹੀਂ ਕਿਹੜੇ ਬੱਕਰੇ ਵੱਢੀ ਜਾਂਦੇ ਆ, ਜਿਹੜਾ ਉੱਥੋਂ ਲੋਡ ਮਿਲਿਆਗਾ ਵਾਪਸ ਹਿਸਾਬ ਲਾ ਲਓ, ਤੇ ਕੱਲ ਨੂੰ ਇਹ ਸਾਰਾ ਵਾਪਸ ਹੀ ਜਾਣਾ। ਹੁਣ ਮੇਰਾ ਫਿਰ ਪਲਾਨ ਇਹ ਚੇਂਜ ਹੋ ਗਿਆ, ਕਿਉਂਕਿ ਗਾਂਹ ਤਾਂ ਮੈਨੂੰ ਪਤਾ ਲਵ ਲੂ ਕਿਹੜਾ ਆਉਣਾ ਇੱਥੋਂ ਹੀ ਨਾ, ਕਿਉਂਕਿ ਤੇਲ ਤਾਂ ਚੱਲ ਆ ਜਾਊਗਾ, ਇੱਥੋਂ ਸ਼ਾਵਰ ਲੈ ਕੇ ਚੱਲਦੇ ਆਂਗੇ, ਨਹਾ ਨੂਹ ਕੇ ਨਾਲ ਟ੍ਰੇਲਰ ਕਲੀਨ ਕਰ ਲੈਂਦੇ ਆ ਸੇਂਟ ਕਲਾਉਡ ਵਾਲੇ ਤੇ ਹਨਾ, ਤੇ ਨਾਲੇ ਨਹਾ ਨੂਹ ਕੇ ਫੇਰ ਹੀ ਅੱਗੇ ਨੂੰ ਚੱਲਦੇ ਆ। ਕਿਉਂਕਿ ਲੋਡ ਤਾਂ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਹੀ ਮਿਲੂਗਾ, ਜੇ ਅੱਜ ਮਿਲ ਗਿਆ ਤਾਂ ਕਿਸਮਤ ਆ।
ਕਿਉਂਕਿ ਇੱਧਰ ਸਿੰਗਲ ਜੇ ਹਾਈਵੇ ਹੋਣੇ ਆ ਤੇ ਇਹੀ ਕੋ ਰਹਿਣਾ, ਤਾਂ ਕਰਕੇ ਚੱਲ ਕਰਦੇ ਆ, ਨਹਾ ਨੂਹ ਕੇ ਚੱਲਦੇ ਆ। ਮੈਂ ਹੁਣ ਧਿਆਨ ਮਾਰਿਆ, ਮੈਨੂੰ ਲੱਗਿਆ ਹੀ ਸੀਗਾ ਜਮਾਂ ਸੇਂਟ ਕਲਾਉਡ ਵਾਲਾ ਉਹੀ ਮੈਨੂੰ ਲੱਗਦਾ ਹਾਈਵੇ ਕੱਢਣਾ ਗਾ ਜਿੱਥੋਂ ਤਾਈਂ ਮੈਨੂੰ ਲੱਗਦਾ ਉਹ ਪੰਦਰਾਂ ਹੀ ਆ ਉਧਰ ਨੂੰ, ਉਹਦੇ ਸੇਂਟ ਕਲਾਉਡ ਵੀ ਲਿਖਿਆ ਹੋਇਆ ਨਾਰਥ ਨੂੰ। ਨਾਰਥ ਨੂੰ ਹੀ ਜਾਣਾ ਆਪਾਂ, ਨਾਰਥ ਨੂੰ ਪੰਦਰਾਂ ਤੇ। ਨਾ ਉਹ ਅੱਗੇ ਵਾਲਿਆਂ ਨੇ ਲਾਈਨ ਚੇਂਜ ਕੀਤੀ, ਨਾ ਪਿੱਛੇ ਵਾਲਿਆਂ ਨੇ, ਪਰ ਇਹੀ ਗਲਤੀਆਂ ਹੋ ਰਹੀਆਂ ਅੱਜ ਦੀ ਘੜੀ। ਮੈਂ ਕੱਲ ਵੀ ਗੱਲ ਕੀਤੀ ਸੀ, ਸ਼ੋਲਡਰ ਤੇ ਕੋਈ ਵੀ ਖੜਾ ਹਨਾ, ਆਪਦੀ ਲਾਈਨ ਚੇਂਜ ਕਰ ਲਓ ਤੇ ਆਪਦਾ ਕਰੂਜ਼ ਵਗੈਰਾ ਤੋੜ ਲਓ, ਕਿਉਂਕਿ ਜਿਵੇਂ ਹੁਣ ਉਹ ਕਿੰਨੇ ਛਾਲਾਂ ਛੂਲਾਂ ਮਾਰੀ ਜਾਂਦੇ ਆ ਮੂਹਰੇ, ਤੇ ਧਿਆਨ ਰੱਖੋ ਵੀਰ ਬਣ ਕੇ ਆਪਦਾ ਸਾਰੇ ਜਾਣੇ। ਅੱਜ ਜਮਾਂ ਨਹੀਂ ਧੁੱਪ ਨਿਕਲੀ, ਭੂਰਾ ਵੀ ਟੈਂਪਰੇਚਰ ਨਾਲੇ ਪਲੱਸ ਚ ਆ ਤਿੰਨ ਚਾਰ, ਥੋੜੀ ਥੋੜੀ ਠੰਡ ਜੀ ਹੈਗੀ ਆ। ਚਲੋ ਚੱਲਦੇ ਆ ਉੱਥੇ ਲੱਭ ਤੇ। ਮੈਂ ਟਰੱਕ ਲਾਤਾ ਕਿ after four hour check out after three hour. ਮੈਂ ਟਰੱਕ ਲਾਤਾ, ਪਾਰਕਿੰਗ ਦੂਜੀ ਆ। ਮੈਂ ਚੱਲ ਟ੍ਰੇਲਰ ਕਲੀਨ ਕਰਕੇ ਉਧਰ ਦੂਜੀ ਸਾਈਡ ਲਾ ਦਿੰਨੇ ਆ, ਇੰਨੇ ਟਾਈਮ 'ਚ ਤਾਂ ਨਹੀਂ ਕੋਈ ਆਉਂਦਾ, ਦੇਖਦੇ ਆ ਬਾਕੀ। ਆਹ ਤਾਂ ਕਲੀਨ ਕਰਕੇ ਨਿਕਲ ਗਏ। ਮੈਂ ਰੁਕਿਆ ਸੀਗਾ ਫਲੈਂਗ ਜੇ ਤੇ, ਮੈਂ ਚੱਲਣਾ ਕਿਉਂਕਿ ਉਹ ਲਵ ਦਾ ਐਡਰੈਸ ਥੋੜਾ ਜਿਹਾ ਅੱਗੇ ਸੀ, ਤੀਹ ਚਾਲੀ ਕਿਲੋਮੀਟਰ ਵੱਧ ਸੀਗਾ। ਮੈਂ ਚੱਲ ਕਾਹਨੂੰ ਜਾਣਾ ਉਧਰ, ਜੇ ਸਿੱਧਾ ਚੁਰਾਨਵੇਂ ਜਾਂਦੇ ਆ ਫਾਰਗੋ ਕੋਲੋਂ ਵੀ ਜਾ ਸਕਦੇ ਆ, ਪਰ ਗਾਂਹ ਸਿੰਗਲ ਹਾਈਵੇ ਬਾਹਲੇ ਪੈਂਦੇ ਆ ਥੋੜਾ ਜਿਹਾ ਡਬਲ ਦੀ ਖਾਤਰ। ਮੈਂ ਚਲੋ ਨਾ ਵੀ ਆਉਣਾ ਹੀ ਆ ਯਾਰ, ਪਰ ਪਾਰਕ ਟਰੱਕ ਉਧਰ ਕਰਕੇ ਆਨੇ ਆ ਕਿਉਂਕਿ ਪੇ ਕਰਨ ਵਾਲੀ ਪਾਰਕਿੰਗ ਆ। ਮੁੜ ਕੇ ਆਉਣਾ ਇਹਨਾਂ ਨੇ ਐਵੇਂ ਇੱਥੇ ਕੋਈ ਜੱਬ ਖੜਾ ਕਰ ਲਿਆ, ਫੇਰ ਵੀ ਤਾਂ ਉਹ ਕਰਾਂਗੇ, ਉਦੋਂ ਚੰਗਾ ਹੁਣੀ ਇਹਨੂੰ ਪਾਸੇ ਕਰ ਜੰਨੇ ਆ। ਦੇਖਦੇ ਆ ਪਾਰਕਿੰਗ ਲੱਭ ਜੇ ਕਿਤੇ। ਟਰੱਕ ਤਾਂ ਪਹਿਲਾਂ ਹੀ ਵਿਚਾਲੇ ਖੜੇ ਆ ਸਾਰੇ ਹੋਏ ਸਿਰਿਆ। ਇਹਦੇ ਨਾਲ ਲਾ ਦਿੰਨੇ ਨੇ, ਇੱਥੇ ਲਾ ਕੇ ਭੱਜ ਕੇ ਨਹਾ ਆਉਣੇ ਆਪਾਂ, ਕਿਹੜਾ ਟਾਈਮ ਲਾਉਣਾ ਫਿਰ। ਇੱਥੇ ਲਾਤਾ ਕੇਰਾਂ, ਪ੍ਰਮਾਤਮਾ ਭਲੀ ਕਰੇ, ਸ਼ਾਵਰ ਫ੍ਰੀ ਮਿਲ ਜੇ ਤੇ ਆਉਣ ਜਾਣ ਹੀ ਕਰਾਂਗੇ ਆਪਾਂ, ਕਿਉਂਕਿ ਟਰੱਕ ਉਹਜੇ ਥਾਂ ਤੇ ਲੱਗਿਆ ਹੋਇਆ, ਨਹੀਂ ਊਂ ਤਾਂ ਕੋਈ ਚੱਕਰ ਨਹੀਂ ਸੀਗਾ, ਟਰੱਕ ਦਾ ਕਰਕੇ ਆ। ਆਹ ਪਾਰਕਿੰਗ ਆ ਸਾਰੀਆਂ ਫ੍ਰੀ ਵਾਲੀਆਂ, ਇੰਨਾ ਜ਼ਿਆਦਾ ਜਨਤਾ ਬੌਕਟੇਲਾਂ ਲਾ ਲਾ ਦੇਖੀ ਐ ਵੀ ਕੰਜਰ ਦਿਓ ਕੋਈ ਲਾ ਲੂਗਾ ਤਾਂ ਕੋਈ ਮਾੜੀ ਗੱਲ ਆ। ਬੌਕਟੇਲਾਂ ਇਹਦਾ ਦੋ ਦੋ ਕਰਕੇ ਲਾ ਲਓ।
ਪਰ ਅਗਲਾ ਕਹਿੰਦਾ ਸਾਡੀ ਮਰਜ਼ੀ ਵੀਰੇ, ਇਹ ਠੇਕਾ ਥੋੜਾ ਲਿਆ ਕਹਿੰਦੇ ਮੁੰਡੇ, ਕਹਿੰਦੇ ਕਿਸੇ ਦਾ। ਹੁਣ ਮੁੰਡੇ ਆ ਪਤਾ ਨਹੀਂ ਬੁੱਢੇ ਆ। ਪਹਿਲਾਂ ਤਿੰਨ ਸੀ ਅਵੇਲੇਬਲ, ਹੁਣ ਦੋ ਰਹਿ ਗਏ। ਆ ਬਾਈ ਨੰਬਰ ਆਪਣਾ ਹੀ ਆ, ਨੰਬਰ ਚਾਰ ਮਿਲਿਆ। ਆਹ ਪੈਨ ਭਰਨਾ ਇਹਦੇ ਤੇ। ਕਿਉਂ? ਸ਼ਾਵਰ ਸ਼ਾਵਰ ਚਾਰ ਨੰਬਰ, ਚਾਰ ਨੰਬਰ, ਚਾਰ ਨੰਬਰ। ਇਹ ਹੈਗਾ ਚਾਲੀ ਤਿੰਨ ਸੌ ਪਚਾਸੀ, ਚਾਲੀ ਤਿੰਨ ਸੌ ਪਚਾਸੀ। ਵਾਓ ਬਾਬੇ, ਕਿੰਨੀ ਸਪੇਸ ਆ ਓਏ। ਆਹ ਅਲੱਗ ਆ, ਇੱਧਰ ਸ਼ੀਟ ਲੱਗੀ ਆ, ਆਹ ਅਲੱਗ ਆ। ਵਾਹ ਜੀ ਵਾਹ, ਆਨੰਦ ਹੀ ਆ ਗਿਆ। ਲਾਇਆ ਵੀ ਸਿਰੋਂ ਆਨੰਦ ਗਿਆ ਵੱਜ। ਸ਼ਾਵਰ ਹੋ ਗਿਆ ਡਨ, ਹੁਣ ਚੱਲੀਏ ਤੇ ਸਾਰਾ ਕੁਝ ਸਹੀ ਸਲਾਮਤ ਹੋ ਗਿਆ। ਟਰੱਕ ਖੜਾ ਕਸੂਤਾ ਹੀ ਥਾਂ ਤੇ ਸੀਗਾ। ਅੱਜ ਜਮਾਂ ਹੀ ਧੁੱਪ ਨਹੀਂ ਨਿਕਲੀ, ਜਮਾਂ ਹੀ। ਇਹ ਕਹਿੰਦੇ ਨੇ ਹੁੰਦੇ ਵੀ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਸ਼ਾਂਤੀ, ਉਦਾਂ ਦੀ ਸ਼ਾਂਤੀ ਲੱਗ ਰਹੀ ਹੈ ਸਾਰੀ। ਆ ਦੇਖੋ ਇੱਧਰ ਵੀ ਆ ਲਿਕੜ ਮਾਰਟ ਵੀ ਆ, ਸਬਵੇ ਵੀ ਆ, ਸਾਰਾ ਕੁਝ ਆ ਇੱਥੇ ਆ। ਇਹ ਆ ਸਾਰੇ ਲੋਡ ਲਾੜ ਨਾ ਮਿਲਣ ਵਾਲੇ ਜਾਂ ਪਾਰਕਿੰਗ ਪੁਰਕਿੰਗ ਲਾ ਕੇ ਗਏ ਵੇ ਲੱਗਦੇ ਬੰਦੇ। ਟਰੱਕ ਕਿੱਥੇ ਆ ਓਏ? ਹੂੰ, ਫੋਰ ਵੇ ਫਲੈਸ਼ਰ ਔਨ ਕਰ ਗਿਆ ਸੀ ਮੈਂ ਇਹਦੇ। ਫੇਰ ਵੀ ਇੱਕ ਵਾਰੀ ਉੱਤੋਂ ਦੀ ਗੇੜਾ ਕੱਟ ਲਈਏ ਸਾਰੇ ਦੇ ਵੀ ਓਕੇ ਰਿਪੋਰਟ ਆ ਸਾਰਾ ਕੁਝ। ਇਹ ਯਾਰ ਕੋਈ ਡੋਰ ਹੀ ਖੋਲਦੇ, ਜਿਹੜੇ ਹਾਈਵੇ ਤੇ ਨਹੀਂ ਖੁੱਲੇ ਫਿਰਦੇ ਹੁੰਦੇ, ਉਦੋਂ ਚੰਗਾ ਪਹਿਲਾਂ ਹੀ ਦੇਖ ਲਓ। ਨਹੀਂ ਓਕੇ ਆ। ਆਪਣੇ ਨਾ ਹੁਣ ਜਿਵੇਂ ਇੱਥੇ ਸਟੂਡੈਂਟਾਂ ਦੀਆਂ ਫਾਈਲਾਂ ਫੂਲਾਂ ਲੱਗੀਆਂ ਹੋਈਆਂ ਸੀ ਹਨਾ, ਦੋ ਦੋ ਸਾਲਾਂ ਦੇ ਵਿਚਾਰੇ wait ਕਰੀ ਜਾਂਦੇ ਸੀ, ਨਾ ਇੰਡੀਆ ਜਾਣ ਜੋਗੇ ਨਾ ਹੋਰ।
Continue on U S ten.
ਤੇ ਇਹਨਾਂ ਨੇ ਚੱਕ ਕੇ ਕੀ ਕਰਤਾ ਜੀ, ਉਹ ਬੰਦ ਹੀ ਕਰਤਾ ਸਿਸਟਮ ਜਿਹੜੇ ਦੇ ਥਰੂ ਫਾਈਲਾਂ ਲੱਗੀਆਂ ਹੋਈਆਂ ਸੀ ਉਹਨਾਂ ਦੀਆਂ ਹਨਾ। ਇੰਨਾ ਇੰਨਾ ਚਿਰ ਹੋ ਗਿਆ ਸੀ ਵੇਟ ਕਰਦਿਆਂ ਨੂੰ। ਮੈਂ ਇੱਕ ਮੁੰਡੇ ਦੀ ਇੰਟਰਵਿਊ ਸੁਣੀ ਆ, ਉਹ ਕਹਿੰਦਾ ਸੀ ਸਿਆਲਾਂ 'ਚ ਵੀ ਕੰਮ ਕੀਤਾ ਰੋਜਰ ਨਾਲ, ਬਿੱਲ ਨਾਲ ਵੀ, ਇੰਨੇ ਇੰਨੀ ਠੰਡ 'ਚ ਹਨਾ ਹੱਥਾਂ 'ਚ ਬਲੱਡ ਆ ਜਾਂਦਾ ਸੀ ਹੋਰ ਹਨਾ। ਤੇ ਕਿੰਨੇ ਬਹੁਤ ਮਾੜੀ ਗੱਲ ਹੈ ਯਾਰ, ਕਿਸੇ ਦੀਆਂ ਆਸਾਂ ਉਮੀਦਾਂ ਇੰਨੇ ਇੰਨੇ ਸਾਲਾਂ ਤੋਂ ਲੱਗੀਆਂ ਹੋਈਆਂ ਸੀ, ਪਤਾ ਨਹੀਂ ਇੰਡੀ- ਇੰਡੀਆ ਗਿਆ ਨੂੰ ਪੰਜ ਪੰਜ ਸੱਤ ਸੱਤ ਸਾਲ ਹੋ ਗਏ ਹਨਾ ਹੋਰ। ਤੇ ਕਈ ਬੰਦਿਆਂ ਲਈ ਉਹ ਯਾਰ ਚੀਜ਼ ਮਜ਼ਾਕ ਬਣੀ ਵੀ ਆ ਹਨਾ। ਕੋਈ ਫੂਡ ਟਰੱਕ ਵਾਲਾ ਗਾ ਤੇ ਉਹ ਕਰੀ ਜਾਂਦਾ ਗਾ ਵੀ ਜਿਹੜਾ ਪੀ ਐਨ ਵੀ ਚ ਜਿਨ੍ਹਾਂ ਦੀਆਂ ਫਾਈਲਾਂ ਵਾਪਸ ਹੋਈਆਂ, ਹੋਰ ਤੁਸੀਂ ਇੱਕ ਚੀਜ਼ ਤੇ ਤਾਂ ਗੌਰ ਹੀ ਨਹੀਂ ਕੀਤੀ ਹਨਾ, ਵੀ ਸਾਡੇ ਡੀਲ ਲੱਗੀ ਵੀ ਆਹ ਨਾਮ ਵਾਲੇ ਫ੍ਰੀ ਉਹ ਕਰੋ ਇੰਨਾ ਡਿਸਕਾਊਂਟ। ਉਹ ਯਾਰ ਸ਼ਰਮ ਨਾਲ ਡੁੱਬ ਕੇ ਮਰ ਜਾਓ ਯਾਰ, ਤੁਸੀਂ ਤਾਂ ਕਮਾਲ ਹੋ ਯਾਰ ਹਨਾ। ਕਿਸੇ ਦਾ ਉੱਥੇ ਜਾਨ ਤੇ ਬਣੀ ਪਈ ਆ, ਇੰਨਾ ਇੰਨਾ ਚਿਰ ਹੋ ਗਿਆ ਵਰਕ ਪਰਮਿਟ ਉਹਨਾਂ ਦੇ ਐਕਸਪਾਇਰ ਹੋਣ ਵਾਲੇ ਆ, ਉਹਨਾਂ ਦਾ ਪਤਾ ਨਹੀਂ ਵਿਚਾਰਿਆਂ ਦਾ ਕੀ ਬਣਨਾ ਕੀ ਨਹੀਂ ਬਣਨਾ ਹਨਾ। ਤੇ ਤੁਹਾਡਾ ਹਾਸਾ ਹੋਇਆ ਪਿਆ ਹਨਾ। ਉਹਨੂੰ ਇੰਨੀਆਂ ਕੁ ਲਾਹਨਤਾਂ ਪਈ ਜਾਂਦੀਆਂ ਨਾ, ਉਹ ਫੂਡ ਟਰੱਕ ਵਾਲੇ ਨੂੰ ਇੰਨੀਆਂ ਕੁ ਲਾਹਨਤਾਂ। ਉਹ ਖਹਿਰੇ ਨੇ ਵੀ ਮੁੰਡੇ ਨੇ ਵੀਡੀਓ ਪਾਈ ਆ ਹਨਾ, ਉਹਦੀ ਵੀ ਫਾਈਲ ਵਿੱਚ ਸੀ ਖਹਿਰੇ ਦੀ ਵੀ, ਉਹ ਵੀ ਪੂਰਾ ਦੁਖੀ ਆ ਰਾਈਟ now ਭਰਾ ਹਨਾ। ਤੇ ਯਾਰ ਤੁਸੀਂ ਕਾਹਤੋਂ ਐਂ ਕਰਦੇ ਹੁੰਦੇ ਹੋ ਆਪਦੇ ਬੰਦਿਆਂ ਤੇ ਹੀ ਤੁਸੀਂ ਤੁਸੀਂ ਕਿਉਂਕਿ ਇਹ ਤਾਂ ਹੈ ਨਹੀਂ ਤੂੰ ਕਿਸੇ ਨੂੰ ਕਿਹਾ ਨਾਮ ਆਪਦੇ ਬੰਦਿਆਂ ਦੇ ਲਏ ਆ, ਤੂੰ ਆਹ ਨਾਂ ਵਾਲਿਆਂ ਨੂੰ ਡੀਲਾਂ ਹਨਾ, ਜੋ ਉਹ ਸ਼ਰਮ ਨਾਲ ਡੁੱਬ ਕੇ ਮਰ ਜਾਓ ਕੰਜਰ ਦਿਓ। ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਿਹੜੇ ਇੰਡੀਆ ਬੈਠੇ ਤਰਸਦੇ ਆ, ਆਪਦੇ ਕੱਲੇ ਕੱਲੇ ਜਵਾਕ ਭੇਜੇ ਵੇ ਆ ਵੀ ਕਦੋਂ ਸਾਡਾ ਪੁੱਤ ਆਊਗਾ, ਪਤਾ ਨਹੀਂ ਕਿਹਦਾ ਕੌਣ ਤੁਰ ਗਿਆ ਮਗਰੋਂ ਨਾ, ਜਿਨ੍ਹਾਂ ਤੋਂ ਜਾਇਆ ਵੀ ਨਹੀਂ ਗਿਆ ਵਾਪਸ ਮੁੜ ਕੇ, ਪ੍ਰੋਗਰਾਮ ਛੱਡੇ ਅਗਲਿਆਂ ਨੇ ਆਪਦੇ ਘਰਾਂ ਦੇ, ਕੋਈ ਵਿਆਹ ਸ਼ਾਦੀਆਂ ਮਰਗਾਂ ਹਨਾ, ਤੇ ਤੁਹਾਡਾ ਹਾਸਾ ਹੋਇਆ ਪਿਆ। ਨਾ ਮੇਰਾ ਭਰਾ ਏਦਾਂ ਨਾ ਕਰਿਆ ਕਰੋ, ਹੋਰ ਬਥੇਰੀਆਂ ਚੁਟਕਲੇ ਹੀ ਬਣਾਉਣੇ ਆ, ਹੋਰ ਬਥੇਰੇ ਬਣ ਜਾਂਦੇ ਆ। ਤੇ ਮੈਂ ਤਾਂ ਇਹ ਕਹੂੰਗਾ ਹੁਣ ਜੇ ਉਹਨਾਂ ਨੇ ਏਕਾ ਕਰ ਲਿਆ ਸਾਰਿਆਂ ਨੇ ਵੀ ਤੇਰੇ ਜਾਣਾ ਹੀ ਨਹੀਂ ਕਿਸੇ ਨੇ, ਫੇਰ ਕੀ ਕਰੇਗਾ, ਭੁੱਖਾ ਹੀ ਮਰੇਗਾ। ਸਟੂਡੈਂਟਾਂ ਦਾ ਏਕਾ ਨਾਲੇ ਪਤਾ ਵੀ ਇਹ ਜਿੱਧਰ ਨੂੰ ਹੋ ਜਾਣ ਫਿਰ ਤਸੱਲੀ ਕਰਾ ਦਿੰਦੇ ਹੁੰਦੇ ਆ। ਨਾ ਮੇਰਾ ਭਰਾ ਇਹ ਕੰਮ ਕਰਿਆ ਕਰੋ। ਬੰਦੇ ਨੇ ਜਮਾਂ ਨਹੀਂ ਸ਼ਰਮ ਮੰਨੀ, ਸੋਸ਼ਲ ਮੀਡੀਆ ਤੇ ਇੰਨਾ ਰੌਲਾ ਪਿਆ ਵਿਆ ਹਨਾ ਹੋਰ, ਤੇ ਕਹਿੰਦਾ ਨਹੀਂ ਆਪਾਂ ਆਪਦਾ ਹੀ ਵਿੱਚ ਢੋਲ ਪਿੱਟਦਾ। ਹਾਂ ਫੇਮਸ ਜ਼ਰੂਰ ਹੋ ਗਿਆ ਤੂੰ ਇੱਕ ਚੀਜ਼ ਆ ਤੇ, ਪਰ ਗਾਲਾਂ ਨਾਲ ਮੇਰਾ ਵੀਰ ਊਂ ਨਹੀਂ ਹੋਇਆ, ਗਾਲਾਂ ਨਾਲ ਹੋਇਆਗਾ। ਨਾ ਏਦਾਂ ਕਰਿਆ ਕਰੋ ਯਾਰ। ਮੈਂ ਹੈਗਾ ਸੀਗਾ ਹਾਈਵੇ ਤਿੰਨ ਤੇ ਇੱਧਰ ਮਿਨੀਸੋਟਾ 'ਚ, ਇਹ ਨਿੱਕੇ ਨਿੱਕੇ ਸ਼ਹਿਰ ਆ, ਨਿੱਕੇ ਨਿੱਕੇ ਜਿਵੇਂ ਕਹਿਣਾ ਉਹਨਾਂ ਦਾ ਪਿੰਡ ਆ ਗਏ ਇਹ, ਕੋਈ ਵੱਡਾ ਟਰੱਕ ਸਟਾਪ ਨਹੀਂ ਹੈਗਾ ਹਨਾ। ਤੇ ਬਾਅਦ ਥੋੜੇ ਟਾਈਮ ਬਾਅਦ ਹੀ ਐ ਨਿੱਕਾ ਜਿਹਾ ਪਿੰਡ ਆ ਜਾਂਦਾ ਗਾ, ਥੋੜੇ ਥੋੜੇ ਜਿਹੇ ਟਾਈਮ ਬਾਅਦ ਆ। ਹੁਣ ਤਾਂ ਸਿੰਗਲ ਹੋ ਗਿਆ, ਪਹਿਲਾਂ ਚੱਲ ਡਬਲ ਹਾਈਵੇ ਸੀਗਾ ਜਿਹੜੇ ਬੰਦੇ ਇੱਧਰ ਚੱਲਦੇ ਆ। ਮੈਂ ਨਾ ਸੁਬਾਹ ਜਦੋਂ ਟੀ ਏ ਤੇ ਰੁਕਿਆ ਹੋਇਆ ਸੀਗਾ, ਉੱਥੇ ਬਾਈ ਮਿਲਿਆ ਮੈਨੂੰ ਕੈਲੀਫੋਰਨੀਆ ਦਾ ਇੱਕ, ਤੇ ਬਾਈ ਮਿਲਿਆ ਮੈਨੂੰ ਇੱਕ ਲਾਲਾ ਲਾਲਾ ਗੁੱਡੀ ਮੂਹਰੇ ਲਾਲਾ ਆ ਮੁੜਨਾ ਹੀ ਸੀ ਤੂੰ। ਤੇ ਬਾਈ ਕੀ ਕਹਿੰਦਾ, ਮੈਂ ਬੈ- ਕਹਿੰਦਾ ਬਸ ਇੱਥੋਂ ਤੁਹਾਡੇ ਕੈਨੇਡਾ ਤੋਂ ਦਵਾਈ ਮੰਗਾਈ ਸੀ ਵੀ ਵਾਲਾਂ ਲਈ, ਵੀ ਵਾਲ ਆ ਜਾਣ। ਉਹ ਗੱਲ ਕੀ ਛਿੜੀ ਵੀ ਉਹ ਜਦੋਂ ਨਾ ਮੈਂ ਉਹ ਵਾਸ਼ ਬੇਸਿਨ 'ਚ ਹੱਥ ਧੋਤੇ ਹਨਾ, ਉਹ ਸੋਪ ਜੀ ਲਾ ਕੇ ਪਈ, ਉਹਦਾ ਲਹਿੰਦੀ ਨਹੀਂ।
ਤੇ ਬਾਈ ਐਂ ਗੱਲਾਂ ਕਰਨ ਲੱਗ ਗਿਆ। ਬਾਈ ਕਹਿੰਦਾ ਸਾਰੇ ਮਿਨੀਸੋਟਾ 'ਚ ਆਹੀ ਹਾਲ ਮਿਲਣਾ ਗਾ, ਇਹ ਪਾਣੀ 'ਚ ਨੂਨ ਆ, ਪਤਾ ਨਹੀਂ ਨੂਨ ਆ ਇੱਕ ਤਾਂ, ਤੇ ਹੋਰ ਪਤਾ ਨਹੀਂ ਕੀ ਦੱਸਦਾ ਸੀ। ਤੇ ਬਾਈ ਐਂ ਹੀ ਲੱਗੀ ਜਾਂਦਾ ਜਿਵੇਂ ਪਿੰਡੇ ਤੋਂ ਸਾਬਣ ਹੀ ਨਹੀਂ ਲਹਿੰਦੀ ਹੁੰਦੀ, ਬਾਹਲਾ ਗੰਦਾ ਪਾਣੀ ਆ, ਜਿੰਨਾ ਵੀ ਕਹਦੇ ਓਡਾ ਪੀਣ ਵਾਲਾ ਹੈ ਨਹੀਂ। ਬਾਈ ਕਹਿੰਦਾ ਵਾਲਾਂ ਦਾ ਆਹੀ ਹਾਲ ਹੈਗਾ। ਇਹ ਕੰਟਰੀਆਂ ਦਾ ਇਹੀ ਹਾਲ ਆ। ਇੱਥੇ ਪਾਣੀ ਨਾ ਇਹ ਰੀਯੂਜ਼ ਕਰਦੇ ਆ। ਮੰਨ ਲਓ ਜਿਹੜਾ ਆਪਣਾ ਵੇਸਟੇਜ ਹੁੰਦਾ, ਸੀਵਰੇਜ ਵਾਲਾ ਪਾਣੀ ਹੁੰਦਾ ਆਪਣਾ, ਜਿਵੇਂ ਵਾਸ਼ਰੂਮ ਦਾ ਹੋ ਗਿਆ, ਵੀ ਸਾਰਾ ਟਾਇਲਟ ਵਾਲਾ ਪਾਣੀ ਹੋ ਗਿਆ, ਨਹਾਉਣ ਵਾਲਾ ਹੋਰ ਹਨਾ, ਕਿਚਨ ਦਾ ਪਾਣੀ ਹੋ ਗਿਆ, ਜਿਹੜਾ ਵੀ ਹੋ ਗਿਆ। ਜਿਵੇਂ ਹੁਣ ਐਡਮਿੰਟਨ ਦੇ ਇੱਕ ਬੰਦੇ ਨੇ ਪਾਈ ਵੀ, ਆਪਣੇ ਭਰਾ ਨੇ ਪੰਜਾਬੀ ਨੇ, ਉਹ ਵੀ ਐਡਮਿੰਟਨ ਦਾ ਹੀ ਆ। ਉਹ ਕਹਿੰਦਾ ਵੀ ਐਡਮਿੰਟਨ ਵਾਲੇ ਕੀ ਕਰਦੇ, ਜਿੱਥੋਂ ਸਾਫ਼ ਪਾਣੀ ਚੱਕਦੇ ਆ, ਜਿਹੜੀ ਨਦੀ ਚੋਂ ਲਾ ਲਓ ਹਨਾ, ਤੇ ਇਹ ਜਿਹੜਾ ਸੀਵਰੇਜ ਦਾ ਪਾਣੀ ਹੁੰਦਾ ਇਹ ਇੱਕ ਥਾਂ ਇਕੱਠਾ ਕਰਦੇ ਆਗੇ ਤੇ ਉਹਨੂੰ ਸਾਰੇ ਨੂੰ ਸਾਫ਼ ਕਰਕੇ ਉਹ ਸਾਫ਼ ਪਾਣੀ 'ਚ ਫੇਰ ਸਿੱਟ ਦਿੰਦੇ ਆ ਉੱਧਰ ਵੱਲ ਜਾ ਕੇ, ਜਿੱਥੋਂ ਨਦੀ ਚੋਂ ਚੱਕਦੇ ਆ ਉਹਨੂੰ ਫੇਰ ਸਾਫ਼ ਕਰਦੇ ਆ। ਕਹਿਣ ਦਾ ਮਤਲਬ ਉਹੀ ਵਾਸ਼ਰੂਮ ਵਾਲਾ ਪਾਣੀ ਸਾਰਾ, ਸ਼ੈਂਪੂ ਸਾਬਣਾ, ਟਾਇਲਟ ਦਾ ਪਾਣੀ ਦੁਬਾਰੇ ਰੀਯੂਜ਼ ਉਹਨੂੰ ਸਾਫ਼ ਸੂਫ ਕਰਕੇ ਪਿਆਈ ਜਾਂਦੇ ਆ। ਆਪਾਂ ਬੰਦੇ ਨੂੰ ਬਈ ਆ ਸੌਰੀ ਬੰਦੇ ਨੂੰ ਤਾਂ ਯਾਰ ਅਜੀਬ ਜਿਹਾ ਲੱਗਣਾ ਹੀ ਆ। ਉਹ ਬਾਈ ਕਹਿੰਦਾ ਮੈਂ ਤਾਂ ਉਹਦੇ ਦਾ ਪਾਣੀ ਨਹੀਂ ਪੀਤਾ, ਕਹਿੰਦਾ ਮੈਂ ਤਾਂ ਇੱਥੋਂ ਦਾ ਡਾਲਰ ਸਟੋਰ ਤੋਂ ਇੱਕ ਵੀ ਜਿਹੜਾ ਹੁੰਦਾ ਆਪਣਾ ਨੈਚੁਰਲ ਪਾਣੀ ਹੈ ਨਾ, ਜਿਵੇਂ ਕਈ ਥਾਵਾਂ ਤੋਂ ਨਿਕਲਦਾ ਹੈਗਾ ਹਨਾ, ਤੇ ਕਹਿੰਦਾ ਉਹ ਮੰਨ ਲਓ ਵਿਕਦਾ ਬੋਤਲਾਂ 'ਚ ਇੱਥੇ, ਕਹਿੰਦਾ ਮੈਂ ਤਾਂ ਉਹ ਪੀ ਜਾਂਦਾ ਗਾ, ਸਪਰਿੰਗ ਵਾਟਰ ਕਹਿ ਦਿੰਦੇ ਆ ਉਹਨੂੰ, ਕਹਿੰਦਾ ਉਹ ਵਾਲਾ ਉਹਦੇ ਨਾਲ ਮੈਂ ਤਾਂ ਪੀ ਜਾਂਦਾ, ਕਹਿੰਦਾ ਮੈਂ ਨਹੀਂ ਭਰਾਵੋ ਪਾਣੀ ਪੀਤਾ। ਗੱਲ ਵੀ ਸਹੀ ਯਾਰ, ਬੰਦੇ ਨੂੰ ਸੋਚਣ ਨੂੰ ਆਪਾਂ ਨੂੰ ਕਿਵੇਂ ਲੱਗਦਾ ਸੀ, ਮੰਨ ਲਓ ਉਹੀ ਹੈ ਨਾ ਆਪਣਾ ਸਾਰਾ ਡਰੇਨ ਵਾਲਾ ਪਾਣੀ ਲਾ ਲਓ, ਸੀਵਰੇਜ ਵਾਲਾ ਵੀ ਉਹੀ ਆਪਾਂ ਨੂੰ ਭਲਾ ਸਾਫ਼ ਕੀਤਾ ਗਾ ਯਾਰ, ਭਲਾ ਕੁਛ ਨਹੀਂ ਉਹਦੇ 'ਚ ਲੱਗਦਾ ਤਾਂ ਹੈ ਨਾ। ਤੇ ਇਹ ਕੰਟਰੀਆਂ ਦੀ ਮੰਨ ਲਓ ਹਰੇਕ ਚੀਜ਼ ਦਾ ਪਰਦਾ ਹੁੰਦਾ, ਹੋਰ ਬਹੁਤ ਸੋਹਣੀਆਂ ਚੀਜ਼ਾਂ ਗੀਆਂ ਇੱਥੇ। ਮੋਸਟਲੀ ਪਾਣੀ ਕਈ ਸ਼ਹਿਰ ਇਦਾਂ ਕਰਦੇ ਆਗੇ, ਜਿਵੇਂ ਐਡਮਿੰਟਨ ਹੋ ਗਿਆ ਹਨਾ, ਇੱਧਰ ਅੰਟਾਰੀਓ 'ਚ ਵੀ ਹੈਗੇ ਆ। ਤੇ ਉਹ ਬੰਦਾ ਮੈਨੂੰ ਇੱਕ ਹੋਰ ਮਿਲਿਆ ਤੇ ਉਹ ਕਹਿੰਦਾ ਬਾਈ ਸਾਰੇ ਸਾਰੇ ਸ਼ਹਿਰ ਨਹੀਂ ਕਰਦੇ ਬਾਈ, ਤੁਸੀਂ ਉਹਦਾ ਸਰਚ ਕਰਕੇ ਦੇਖ ਲਓ, ਅੱਜ ਕੱਲ੍ਹ ਤਾਂ ਗੂਗਲ ਤੇ ਪਿਆ ਸਾਰਾ ਕੁਛ। ਤੇ ਯੂ ਐਸ ਏ 'ਚ ਵੀ ਬਹੁਤ, ਆਸਟ੍ਰੇਲੀਆ 'ਚ ਵੀ ਹੈਗੇ ਜਿਹੜੇ ਇਹੀ ਸੇਮ ਚੀਜ਼ ਕਰਦੇ ਆਗੇ, ਵੀ ਉਹੀ ਪਾਣੀ ਸਾਫ਼ ਕਰ ਕਰ ਪਿਆਈ ਜਾਂਦੇ ਆ। ਆਪਦੇ ਆਪਦੇ ਸ਼ਹਿਰਾਂ ਦਾ ਸਰਚ ਮਾਰਿਓ। ਤੇ ਆਪਣੇ ਇੰਡੀਆ 'ਚ ਦੇਖ ਲਓ, ਪੰਜਾਬ 'ਚ ਖਾਸ ਕਰਕੇ ਕਿੰਨੇ ਮਿੱਠੇ ਪਾਣੀ ਆ ਯਾਰ ਉੱਥੇ। ਹੁਣ ਸਾਡੇ ਘਰੇ ਵੀ ਚਾਰ ਸੌ ਵਾਲਾ ਬੋਰ ਆ ਭਲਾ ਹਨਾ, ਤੇ ਇੰਨਾ ਕੁ ਵਧੀਆ ਪਾਣੀ ਆ ਨਾ, ਗੱਲ ਹੀ ਛੱਡ ਦਿਓ ਤੁਸੀਂ। ਭਲਾ ਯਾਰ ਫਿਲਟਰ ਕਰਕੇ ਪੀਣਾ, ਪਰ ਤੁਹਾਡੇ ਜੇ ਦਿਮਾਗ 'ਚ ਆ ਉਹ ਚੀਜ਼ ਵੀ ਮੈਂ ਇਹ ਪਾਣੀ ਪੀ ਰਿਹਾ, ਮੈਨੂੰ ਤਾਂ ਨਹੀਂ ਲੱਗਦਾ ਬੰਦੇ ਦੇ ਲੰਘੂਗਾ। ਇਹ ਵੀ ਜਿਹੜਾ ਫਲੱਸ਼ ਕਰਕੇ ਆਇਆ ਮੈਂ ਪਹਿਲਾਂ, ਉਹ ਸਾਰਾ ਸਾਫ਼ ਹੋ ਕੇ ਆਇਆ ਹੈਗਾ ਤੇ ਮੈਂ ਉਹ ਪੀ ਰਿਹਾ, ਉਹ ਮੈਨੂੰ ਨਹੀਂ ਲੱਗਦਾ ਬਈ ਕੋਈ ਲੰਘਾ ਲੂਗਾ। ਤੇ ਮੈਨੂੰ ਤਾਂ ਆਪ ਉਹਦੇ ਹੋਰ ਹੀ ਲੱਗਿਆ। ਬਾਈ ਦੀ ਨਾ ਮੈਂ ਉਹੀ ਵੀਡੀਓ ਆ ਗਈ ਮੂਹਰੇ ਨਾ, ਮੈਂ ਥੋੜ੍ਹੀ ਸੁਣੀ, ਮੈਂ ਖੈਰ ਸੁਣੀ ਤਾਂ ਸਹੀ ਸਾਰੀ, ਮੈਂ ਸਾਰੀ ਸੁਣੀ, ਮੈਂ ਗੁਰਪ੍ਰੀਤ ਨੂੰ ਭੇਜਤੀ ਉੱਥੇ, ਉਹ ਐਡਮਿੰਟਨ ਰਹਿੰਦਾ। ਮੈਂ ਗੁਰਪ੍ਰੀਤ ਆਹ ਵਾਲਾ ਪਾਣੀ ਪੀ ਜਾਂਦੇ ਹੋ ਤੁਸੀਂ।
ਕਿਹਨੇ ਕਿਹਨੇ ਦੇਖੀ ਆ ਵੀਡੀਓ ਜਾਂ ਕਿਹਨੂੰ ਕਿਹਨੂੰ ਪਤਾ ਸੀਗਾ? ਮੈਨੂੰ ਨਹੀਂ ਸੀ ਐਵੇਂ ਕਹਿੰਦਾ ਪਹਿਲਾਂ ਪਤਾ ਬਾਈ ਵੀ ਉਹੀ ਪਾਣੀ ਵਿੱਚ ਉਹਦੇ, ਮੰਨ ਲਾ ਜਿੱਥੋਂ ਐਡਮੈਂਟਰ ਵਾਲੇ ਦੁਬਾਰੇ ਦੱਸਦਾ, ਜਿੱਥੋਂ ਸਾਫ਼ ਪਾਣੀ ਚੱਕਦੇ ਆ ਜਿਹੜੀ ਨਦੀ ਤੋਂ ਜਾਂ ਹੋਰ ਹਨਾ, ਜਿੱਥੋਂ ਉਹ ਸੀਵਰੇਜ ਵਾਲਾ ਸਾਰਾ ਪਾਣੀ ਇੱਕ ਥਾਂ ਇਕੱਠਾ ਕਰਕੇ ਉਹਨੂੰ ਸਾਫ਼ ਕਰਕੇ ਆਪਦਿਆਂ ਨੇ ਪਿਓਰ ਬਣਾ ਕੇ ਫੇਰ ਉਹਦੇ ਵਿੱਚ ਸਿੱਟ ਦਿੰਦੇ, ਉੱਥੋਂ ਇਕੱਠੇ ਦੋਨੇ ਫੇਰ ਚੱਕ ਕੇ ਸਾਫ਼ ਕਰਦੇ, ਫੇਰ ਤੁਹਾਡੀਆਂ ਟੂਟੀਆਂ ਚ ਆਉਂਦਾ। ਤਾਂ ਹੀ ਤਾਂ ਇੱਥੇ ਹਰ ਇੱਕ ਦੇ ਵਾਲ ਚਿੱਟੇ ਹੋਈ ਜਾਂਦੇ ਆ, ਝੜੀ ਜਾਂਦੇ ਆ, ਜਵਾਕਾਂ ਤੱਕ ਦੇ ਨਾ, ਬੰਦਿਆਂ ਬੁੜੀਆਂ ਦੇ। ਆਹੀ ਹਾਲਾਤ ਆ ਗਏ ਇੱਥੇ। ਉੱਥੇ ਇੰਨੇ ਮਿੱਠੇ ਪਾਣੀ। ਮੈਨੂੰ ਸੱਚੀ ਬੜਾ ਅਜੀਬ ਜਿਹਾ ਲੱਗਿਆ ਸੁਣ ਕੇ। ਕਿਹਨੂੰ ਕਿਹਨੂੰ ਲੱਗਿਆ ਇਹ ਚੀਜ਼? ਇਹ ਸੋਚ ਕੇ ਦੇਖੋ ਵੀ ਜਿਹੜਾ ਤੁਸੀਂ ਫਲੱਸ਼ ਕਰਕੇ ਆਏ ਹੋ, ਉਹ ਤੁਹਾਡੀ ਟੂਟੀ 'ਚ ਦੁਬਾਰੇ ਆ ਗਿਆ ਸਾਫ਼ ਹੋ ਕੇ, ਤੁਹਾਡੇ ਪਾਣੀ ਵਾਲੇ ਗਲਾਸ 'ਚ ਗਲਾਸ 'ਚ ਪਾਇਆ ਹੋਇਆ ਪੀਣ ਨੂੰ ਤੁਸੀਂ ਉਹ ਦੁਬਾਰੇ ਪਾਣੀ ਮਹੀਨੇ ਵੀਹ ਦਿਨਾਂ ਬਾਅਦ ਉਹੀ ਫੇਰ। ਪਹੁੰਚ ਤਾਂ ਗਿਆ, ਪਰ ਮੈਂ ਇੱਕ ਨਾ ਉਰੇ ਰੁਕ ਗਿਆ, ਟਰੱਕ ਤਾਂ ਮੈਂ ਇੱਧਰ ਲਾਤਾ। ਇਹਨੂੰ ਪੁੱਛਿਆ ਸੀ ਮੈਂ ਆਹ ਗੋਰੇ ਨੂੰ, ਆਹ ਟਰੱਕ ਵਾਲੇ ਨੂੰ, ਉਹ ਕਹਿੰਦਾ ਇਹ ਅੱਗੇ ਆ ਸਟਰੀਟ ਕ੍ਰਾਸ ਕਰਕੇ। ਮੈਨੂੰ ਲੱਗਿਆ ਵੀ ਆ ਵੀ ਉਹ ਰੀਫਰ ਖੜੇ ਆ ਨਾ ਜਿੱਥੇ, ਤੇ ਇੱਧਰਲੀ ਸਾਈਡ ਹੋਊ। ਮੈਂ ਕਿਹਾ ਟਰੱਕ ਕਾਹਨੂੰ ਲੈ ਕੇ ਆਣਾ, ਪਹਿਲਾਂ ਪਹਿਲਾਂ ਤੁਰ ਕੇ ਜਾ ਕੇ ਪੁੱਛ ਆਉਣੇ ਆ, ਕਿਉਂਕਿ ਪਤਾ ਲੱਗ ਜੂਗਾ ਮੁੜ ਕੇ ਵੀ ਜਾਂ ਟਰੱਕ ਕਿੱਥੇ ਲਾਉਣਾ, ਲਾਉਣ ਵੀ ਦੇਣਗੇ ਜਾਂ ਨਹੀਂ। ਬਈ ਜਮਾ ਘਰਾਂ ਘੁਰਾਂ ਜਾਂ ਦੇ ਵਿੱਚ ਦੀ ਆਇਆ ਹੈਗਾ, ਪਤਾ ਨਹੀਂ ਮੈਂ ਹੀ ਗਲਤ ਆਇਆ ਜਾਂ ਰਾਹ ਹੀ ਇਦਾਂ ਦਾ ਸੀ ਹਨਾ। ਅੱਛਾ ਆਹੀ ਆ ਇਹਨਾਂ ਦੇ ਆ, ਸਹੀ ਤਾਂ ਹੈ ਯਾਰ, ਸਹੀ ਆਹੀ ਆ। ਟਰਕੀ ਇੱਥੋਂ ਚੱਕਣੇ ਆ, ਉਹੀ ਮੁਰਗੇ ਹੋਏ ਸੰਦਕਾਂ ਜ਼ੂਮ ਕਰਕੇ। ਟਰਕੀ ਲੈ ਕੇ ਜਾਣਾ ਇੱਥੋਂ ਵੀ ਮੈਂ, ਕਿਚਨਰ ਲਾਉਣਾ ਗਾ ਜਾ ਕੇ ਅੰਟਾਰੀਓ। ਆ ਮੈਨੂੰ ਟਰਕੀ ਮਿਲਦੇ ਆ ਹਾਲੇ। ਹਾਂ ਜਾਂਦਾ ਦੇਖ ਉੱਧਰ ਛੁੱਟਾ ਵੜਦਾ ਕਿਉਂ ਜਾਂਦਾ ਨਾ ਗੱਭਰੂ। ਇੱਧਰ ਚੈੱਕ ਕਰਦੇ ਆ ਜਾ ਕੇ।
Turn left onto North Street.
ਠੰਡ ਇੰਨੀ ਗਾ, ਮੈਂ ਬਿਨਾਂ ਟੋਪੀ ਤੋਂ ਹੀ ਉਤਰਿਆ ਆ ਥੱਲੇ। ਹੁਣ ਇਹ ਕਹਿੰਦੇ ਸਾਡਾ ਨਹੀਂ ਹੈਗਾ, ਕਹਿੰਦੇ ਉੱਧਰ ਜਾ। ਹੁਣ ਫਿਰ ਮੈਂ ਚੱਲ ਟਰੱਕ ਉਹੀ ਗੱਲ ਫੇਰ ਕਾਹਨੂੰ ਚੱਕਣਾ, ਤੁਰ ਕੇ ਹੀ ਜਾਂਦਾ। ਮੇਰੇ ਤਾਂ ਹੱਥ ਵੀ ਠਰ ਗਏ ਆ ਸਾਲੇ। ਉੱਧਰ ਕਹਿੰਦੇ ਆ ਕਿਤੇ ਯਾਰ, ਉੱਧਰ ਤਾਂ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗਾ, ਉਹ ਤਾਂ ਘਰ ਆ ਸਾਰੇ ਇੱਧਰਲੀ ਸਾਈਡ ਨੂੰ। ਆਹ ਦੇਖਿਆ ਜਿਹੜੀਆਂ ਕੁੰਡੀਆਂ ਜਿਹੀਆਂ ਘੁੱਕੀ ਜਾਂਦੀਆਂ ਨਾ ਇਹਦੇ ਅੰਦਰ, ਇਹਨਾਂ ਤੇ ਟਰਕੀ ਲਮਕਾ ਕੇ ਐ ਘੁੱਕਦੇ ਆ ਵੀ ਕੱਲਾ ਕੱਲਾ ਅੰਗ ਭੜਕਾ ਦਿੰਦੇ ਆ ਉਹਨਾਂ ਦਾ। ਇੱਧਰ ਕਿਤੇ ਕਹਿੰਦੇ ਆ ਇਹ, ਇੱਧਰ ਕਿੱਥੇ ਹੋਇਆ? ਓ ਹੋ ਹੋ ਹੋ। ਚੱਲ ਇੰਨਾ ਮੈਂ ਜੈਕਟ ਸੇਫਟੀ ਵੈਸਟ ਵਾਲੀ ਪਾ ਕੇ ਆਇਆ। ਬਾਈ ਨਾ ਉਹ ਹੋਰ ਕੰਟਰੀ ਤੋਂ ਸੀਗਾ, ਫਿਲੀਪੀਨ ਤੋਂ ਮੈਨੂੰ ਲੱਗਦਾ, ਕਿਉਂਕਿ ਉਹਨਾਂ ਨੂੰ ਨਾ ਇੰਗਲਿਸ਼ ਆਉਂਦੀ ਆ। ਉਹ ਵਿਚਾਰਾ ਆਪਦੀ ਭਾਸ਼ਾ 'ਚ ਨਾ ਫੋਨ ਤੇ ਬੋਲਦਾ ਸੀ ਆਪਦੇ ਤੇ, ਉਹ ਦੱਸਦਾ ਸੀ, ਉਹ ਮੰਨ ਲਾ ਫੋਨ ਤੇ ਵੀ ਫੋਨ ਤੇ ਉਧਰੋਂ ਸੀਰੀ ਬੋਲਦੀ ਸੀ, ਮੈਂ ਸਮਝਦਾ ਸੀਗਾ। ਚੱਲ ਉਹਨੇ ਵਿਚਾਰੇ ਨੇ ਮੈਨੂੰ ਐਵੇਂ ਕਹਿੰਦਾ ਸਮਝਾਤਾ ਵੀ ਕੀ ਕਰਨਾ ਹੈਗਾ। ਕਹਿੰਦਾ ਸੁਬਾਹ ਸੱਤ ਵਜੇ ਓਪਨ ਹੋਣਗੇ। ਮੈਂ ਕਿਹਾ ਓਕੇ। ਤੇ ਕਹਿੰਦਾ ਇੱਥੇ ਨਾ ਪਾਰਕ ਕਰ, ਵੀ ਇਹ ਤੰਗ ਨਾ ਕਰਨ ਤੈਨੂੰ। ਮੈਂ ਕਿਹਾ ਠੀਕ ਆ। ਹਾਏ ਬਾਬੇ, ਇੰਨੀ ਕੁ ਠੰਡ ਆ ਨਾ, ਸੱਚੀ ਬਾਹਲੀ ਠੰਡ ਸੀ ਓਏ। ਓ ਹੋ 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 ਹੋ, ਬਾਹਲੀ ਜ਼ਿਆਦਾ ਫਰੀਜ਼ਿੰਗ ਆ। ਓਹੋ, ਦੋ ਮਿੰਟ ਬਹਿ ਕੇ ਫੇਰ ਹੀ ਜਾਣਾ ਉਧਰ ਨੂੰ। ਆਹ ਬਿਲਡਿੰਗ 'ਚ ਕਹਿੰਦਾ ਲੋਡ ਕਰਨਗੇ। ਆਹ ਠੀਕ ਆ। ਲੈ ਵੀ ਮਿੱਤਰੋ, ਬੈਕ ਕਰਕੇ ਲਾ ਲਿਆ ਆਪਾਂ ਜਮਾਂ ਟਿਕਾਣੇ ਤੇ, ਵੀ ਸੁਬਾਹ ਤੰਗ ਵੀ ਨਾ ਹੋਗੇ, ਵੀ ਉਹ ਆ ਕੇ ਕਿਤੇ ਉਹੀ ਟਾਈਮ ਨਾਲ ਹੀ ਉਠਾਉਣ ਲੱਗ ਜਾਣ ਆਪਦੀ ਮਰਜ਼ੀ ਨਾਲ। ਸੱਤ ਵਜੇ ਕਿਹਾ ਉਹਨੇ ਮੈਨੂੰ, ਸੱਤ ਕੁ ਵਜੇ ਜਾਵਾਂਗੇ ਉੱਠ ਕੇ ਉਦੋਂ। ਤੇ ਹੁਣ ਲੈਨੇ ਆਪਾਂ ਗੁੱਡ ਸਲੀਪਾਂ। ਤੇ ਸਾਰੇ ਜਾਣੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹਜੇ ਵੀ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਓਕੇ, ਤੇ ਲਵ you ਆ ਟਰੱਕ ਭਰ ਕੇ।